ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਟੌਪ ਦੇ ਟੂਰਨਾਮੈਂਟ ਦੱਸਾਂਗੇ ਆਪਾਂ ਤੇ ਖਿਡਾਰੀ ਵੀ ਉਹਨਾਂ ਦਾ ਤਾਂ ਤੁਹਾਨੂੰ ਕਲੀਅਰ ਕਰ ਦਈਏ ਵੀ ਖੇਡਣਾ ਜਾਂ ਨਹੀਂ, ਤਾਂ ਕਰਕੇ ਜੋ ਹੈ ਖਿਡਾਰੀਆਂ ਦੇ ਨਾਂ ਲਿਖੇ ਹੁੰਦੇ ਆ। ਬਾਕੀ ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਅੱਜ ਦੇ ਦਿਨ ਦਾ ਤੁਹਾਨੂੰ ਢਲਵਾਂ ਕਪੂਰਥਲੇ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਣਾ, ਜਿਸ ਕੱਪ ਤੇ ਅੱਜ ਸਿਰੇ ਦੇ ਖਿਡਾਰੀ ਤੇ ਸਿਰੇ ਦੀਆਂ ਟੀਮਾਂ ਬਣ ਕੇ ਖੇਡਣਗੀਆਂ। ਅੱਜ ਤੋਂ ਸ਼ੁਰੂਆਤ ਆ ਇਸ ਟੂਰਨਾਮੈਂਟ ਦੀ। ਸਿਰੇ ਦੇ ਮੈਚ ਅੱਜ ਇੱਥੇ ਕਰਵਾਏ ਜਾਣੇ ਆ। ਅੱਜ ਹਰਦੋ ਫਰਾਲਾ ਦੇ ਵਿੱਚ ਵੀ ਮੇਰੇ ਵੀਰੋ ਵੱਡਾ ਕਬੱਡੀ ਕੱਪ ਆ, ਜਿਸ ਕੱਪ ਤੇ ਅੱਜ ਜਲੰਧਰ ਇਲਾਕੇ ਦੇ ਵਿੱਚ ਲੜਕੀਆਂ ਦੇ ਮੈਚ ਵੀ ਆ ਤੇ ਮੇਰੇ ਵੀਰੋ ਲੜਕਿਆਂ ਦੇ ਮੈਚ ਵੀ ਕਰਵਾਏ ਜਾਣੇ ਆ। ਇੱਥੇ ਕਲੱਬਾਂ ਵਾਲ ਓਪਨ ਜਾਂ ਉਦਾਂ ਕਲੀਅਰ ਨਹੀਂ ਹੋ ਪਾਇਆ, ਪਰ ਸਿਰੇ ਦੇ ਮੈਚ ਹੀ ਇੱਥੇ ਹੋਣੇ ਆ ਮੇਰੇ ਵੀਰੋ। ਅੱਜ ਹਰਿਆਣੇ 'ਚ ਵੀ ਟੌਪ ਦਾ ਟੂਰਨਾਮੈਂਟ ਆ, ਉਹਦਾ ਪੋਸਟਰ ਤਾਂ ਨਹੀਂ ਹੈਗਾ, ਪਰ ਲੱਖ ਪਹਿਲਾ ਇਨਾਮ ਆ, ਵਧੀਆ ਮੈਚ ਉੱਥੇ ਵੀ ਜਾਣੀ ਕਿ ਕਰਵਾਏ ਜਾਣੇ ਆ। ਤੇ ਆਪਾਂ ਜੱਗੂ ਦੀ, ਖੁਸ਼ੀ ਦੁੱਗਾ ਦੀ, ਸ਼ੀਲੂ ਦੀ, ਪਾਲੇ ਦੀ ਗੱਲ ਕਰੀਏ, ਸਾਰਿਆਂ ਨੇ ਨਹੀਂ ਖੇਡਣਾ। ਪਾਲਾ ਆਸਟ੍ਰੇਲੀਆ ਦੇ ਵਿੱਚ ਆ, ਬਾਕੀ ਅੱਜ ਕਿਸੇ ਵੀ ਖਿਡਾਰੀ ਨੇ ਨਹੀਂ ਖੇਡਣਾ ਇਹਨਾਂ ਵੱਡੇ ਖਿਡਾਰੀਆਂ ਨੇ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਇਹ ਕਲੀਅਰ ਕਰਨਾ ਜ਼ਰੂਰੀ ਹੁੰਦਾ, ਤਾਂ ਕਰਕੇ ਮੂਹਰੇ ਵੀ ਲਿਖਿਆ ਹੁੰਦਾ, ਨਹੀਂ ਬਾਰ-ਬਾਰ ਵੀਰ ਕਮੈਂਟ 'ਚ ਪੁੱਛਦੇ ਆ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ। ਮੈਂ ਕੁਝ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਚਾਹਣਾ। ਜੇ ਹੋਰ ਕਿਤੇ ਟੂਰਨਾਮੈਂਟ ਵੀ ਵੱਡਾ ਹੋਇਆ, ਉਹ ਵੀ ਤੁਸੀਂ ਦੱਸ ਸਕਦੇ ਹੋ। ਧੰਨਵਾਦ।